ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਮਿੱਤਰੋ? ਆਓ ਜੀ, ਅੱਜ ਤੁਹਾਨੂੰ ਦੋ ਝੋਟੀਆਂ sale ਵਾਲੀਆਂ ਦਿਖਾਈਏ। ਤੇ ਪਹਿਲਾਂ ਝੋਟੀਆਂ ਦੇ ਦਰਸ਼ਨ ਕਰ ਲਓ, ਦੋਨੇ ਪਹਿਲਣਾ ਝੋਟੀਆਂ। ਇੱਕ ਝੋਟੀ ਆ ਆ, ਡਿਟੇਲ ਆਪਾਂ ਬਾਈ ਤੋਂ ਬਾਅਦ ਚ ਲੈਂਦੇ ਆ। ਇਹ ਅੰਦਰ ਖਿਲਾ ਵੀਰੇ, ਫਿਰ ਲੈਂਦੇ ਆਪਾਂ ਡਿਟੇਲ, ਫਿਰ ਕਰਦੇ ਆ ਗੱਲ। ਖੋਲੀ ਤੇਰਾ ਨਾ। ਇਹ ਪੁੱਠ ਤੁਸੀਂ ਦੇਖ ਸਕਦੇ ਹੋ, ਦੇਖੋ ਬਹੁਤ ਸੋਹਣੀਆਂ ਦੋਨੇ ਝੋਟੀਆਂ ਨੇ, ਹੈਗੀਆਂ ਪਹਿਲਣਾ ਨੇ। ਇੱਧਰ ਤੋਰ ਲਾ ਮਾੜਾ ਜਿਹਾ, ਇਹ ਕਰੋ ਜੀ ਚੈੱਕ ਤੁਸੀਂ। ਘੁਮਾ ਦੇ, ਲੈ ਆ ਬਈ, ਲੈ ਆ, ਕੋਈ ਨਾ ਡਰੇ ਨਾ। ਇਹ ਦੇਖੋ ਜੀ ਡਿਟੇਲ ਬਾਈ ਜਿੰਦਰ ਤੋਂ ਲਵਾਂਗੇ। ਇਹ ਹੈਗੀਆਂ ਨੇ ਜੀ ਪਿੰਡ ਬਾਰਨ, ਸਰਹੰਦ ਰੋਡ ਤੇ, ਪਟਿਆਲਾ ਤੋਂ ਸਰਹੰਦ ਰੋਡ ਤੇ ਸੱਤ ਅੱਠ ਕਿਲੋਮੀਟਰ ਤੇ ਪਿੰਡ ਹੈ ਬਾਰਨ, ਤੇ ਇਹ ਉੱਥੇ ਨੇ ਝੋਟੀਆਂ ਦੋਨੇ ਹੀ। ਆ ਦੂਜੀ ਵੀ ਤੁਹਾਨੂੰ ਤੋਰ ਕੇ ਦਿਖਾਉਂਦੇ ਹਾਂ, ਫਿਰ ਆਪਾਂ ਬਾਈ ਤੋਂ ਲੈਂਦੇ ਹਾਂ ਡਿਟੇਲ। ਲੈ ਖੋਲ ਲੈ ਇਹਨੂੰ ਵੀ, ਮੋੜ ਲਓ ਜੀ, ਮੋੜ ਲਓ।
ਇਧਰ ਨੂੰ, ਇਧਰ ਨੂੰ ਆ ਜਾ।
ਇਹ ਕਰੋ ਜੀ ਚੈੱਕ।
ਹੌਲੀ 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 ਨਾ।
ਬੰਦ ਹੋ ਜੀ। ਜਿੰਦਰ ਭਾਈ ਆਇਓ ਕਰਾਂ, ਦੱਸਿਓ ਡਿਟੇਲ ਝੋਟੀਆਂ ਦੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਜੀ। ਇੱਕ ਤਾਂ ਐਡਰੈਸ ਦੱਸ ਦਿਓ ਪਹਿਲਾਂ, ਬਹੁਤ ਦੂਰ ਨੇ ਮੈਨੂੰ।
ਐਡਰੈਸ ਵੀਰੇ ਆਪਣਾ ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ, ਸਰਹੰਦ ਰੋਡ ਦੇ ਉੱਤੇ ਹੀ ਹੈ।
ਅੱਛਾ ਜੀ,
ਪਟਿਆਲੇ ਤੋਂ ਸਿਰਫ ਸੱਤ ਅੱਠ ਕਿਲੋਮੀਟਰ ਹੈ।
ਸੱਤ ਅੱਠ ਕਿਲੋਮੀਟਰ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ, ਫਿਰ ਉਸ ਤੋਂ ਬਾਅਦ ਆਪਾਂ ਸ਼ੁਰੂ ਕਰਦੇ ਹਾਂ।
ਫੋਨ ਨੰਬਰ ਆਪਣਾ ਹੈਗਾ ਸਤਾਨਵੇਂ ਅੱਠ ਸੌ ਪੰਦਰਾਂ ਚੁਤਾਲੀ ਜ਼ੀਰੋ ਛੱਤੀ।
ਠੀਕ ਹੈ ਜੀ। ਸਤਾਨਵੇਂ ਅੱਠ ਸੌ ਪੰਦਰਾਂ ਚੁਤਾਲੀ ਜ਼ੀਰੋ ਛੱਤੀ।
ਚੁਤਾਲੀ ਜ਼ੀਰੋ ਛੱਤੀ। ਹਾਂਜੀ ਹਾਂਜੀ।
ਹੁਣ ਦਿਓ ਜੀ ਡਿਟੇਲ, ਪਹਿਲਾਂ ਇੱਕ ਤੋਂ ਸ਼ੁਰੂ ਕਰ ਲਓ ਜਿਹੜੀ ਮਰਜ਼ੀ ਤੋਂ।
ਡਿਟੇਲ ਇਹਨਾਂ ਦੋਨਾਂ ਦੀ ਸ਼ਾਇਦ ਇੱਕੋ ਉਮਰ ਆ ਬਾਈ ਜੀ, ਸਾਢੇ ਕੁ ਤਿੰਨ ਸਾਲ ਇੱਕ ਦੀ, ਪੌਣੇ ਚਾਰ ਸਾਲ ਆ।
ਅੱਛਾ ਜੀ, ਠੀਕ ਹੈ ਜੀ।
ਪਹਿਲੜ ਝੋਟੀਆਂ ਨੇ।
ਬੁੱਲ ਦਾ ਪਤਾ ਕਿਹੜੇ ਦੀਆਂ ਨੇ ਇਹ?
ਬੁੱਲ ਇਹਨਾਂ ਦਾ ਨਹੀਂ ਰਿਕਾਰਡ ਹੈਗਾ ਆਪਣੇ ਕੋਲੇ ਵੀ ਕਿਹੜੇ ਬੁੱਲ।
ਅੱਛਾ, ਰਿਕਾਰਡ ਨਹੀਂ ਹੈਗਾ, ਮੱਝਾਂ ਦੇ ਨਾਲ ਹੀ ਆਈਆਂ ਹੋਈਆਂ।
ਹਾਂ, ਮੱਝਾਂ ਦੇ ਨਾਲ ਹੀ ਆਈ ਦੀਆਂ। ਜਿਹੜੀਆਂ ਇਹਦੀ ਮਾਵਾਂ ਨੇ ਉਹ ਵਧੀਆ ਦੁੱਧ ਵਾਲੀਆਂ ਨੇ, ਮਤਲਬ ਇੱਕ ਸੋਲਾਂ ਸਤਾਰਾਂ ਦੇ, ਇੱਕ ਸਤਾਰਾਂ ਅਠਾਰਾਂ ਕਿਲੋ।
ਓਕੇ, ਵਧੀਆ ਦੁੱਧ ਵਾਲੀਆਂ ਨੇ, ਆਪਣੇ ਕੋਲ ਹੀ ਨੇ।
ਹਾਂਜੀ, ਦੋ ਆਪਣੇ ਕੋਲੇ ਨੇ ਦੋਨੋਂ।
ਆ ਦੇਖੋ ਬਾਈ, ਕਿਤੇ ਕਹੋ ਵੀ ਐਵੇਂ ਉਹ ਕਰਦਾ, ਦੇਖੋ ਪਿੱਛੇ ਖੜੀਆਂ ਨੇ ਤੇ ਪਸ਼ੂ ਥੋੜੇ ਜ਼ਿਆਦਾ ਹੋਣ ਕਰਕੇ ਬਾਈ ਨੂੰ ਸੇਲ ਕਰਨੇ ਪਏ।
ਹਾਂ,
ਤੇ ਦੱਸਿਓ ਜੀ।
ਤੇ ਗੋਪੀ ਬੰਨ ਤੋਂ ਦੋਨੇ ਇਹ ਗੱਭਣ ਨੇ ਜੀ।
ਅੱਛਾ, ਗੋਪੀ ਮੋਰਾ ਬੰਨ ਡਾਕਟਰ ਜੀ ਜੀਤ ਵਾਲੇ ਬੁੱਲ ਤੋਂ।
ਮੋਹਰਾ ਬੰਦਾ ਉਹਦੇ ਉਹਦੇ ਟੀਕੇ ਤੋਂ। ਹਾਂਜੀ, ਦੋਵੇਂ ਉਹਨਾਂ ਦੇ ਗੱਭਣ ਤੇ ਆ।
ਅੱਛਾ, ਦੋਨੋਂ ਗੱਭਣ ਨੇ।
ਹਾਂਜੀ,
ਕਿੰਨਾ ਚਿਰ ਰਹਿੰਦਾ ਸੂਣ ਦਾ ਇਹਨਾਂ ਦਾ?
ਸੂਣ ਦਾ ਬਾਈ ਬਸ ਪੰਜ ਚਾਰ ਦਿਨ ਨੇ ਬਿਲਕੁਲ ਤਿਆਰੀ ਚ ਨੇ ਮਤਲਬ।
ਪੰਜ ਚਾਰ ਦਿਨ। ਠੀਕ ਹੈ ਜੀ। ਠੀਕ। ਤੇ ਉਹ ਤਾਂ ਸੀਲ ਨੇ ਹਨਾ ਦੋਨੇ ਹੀ?
ਬਿਲਕੁਲ ਸੀਲ ਨੇ ਜੀ, ਦੇਖੋ
ਇਹ ਅੰਦਰ ਰਹਿਣ ਕਰਕੇ ਪਿੰਡੇ ਲਾਲ ਲਾਲ ਜਿਹੇ ਹੋਏ ਹੋਏ ਨੇ ਹਨਾ।
ਆਪਣੇ ਕੋਲ ਜਗ੍ਹਾ ਹੈ ਨਹੀਂ, ਇੱਕੇ ਤੋਂ ਫੜਦੀਆਂ ਨੇ ਵੀਰੇ, ਹੋਰ ਕੁਝ ਨਹੀਂ।
ਹਾਂ ਹਾਂ, ਦੇਖੋ ਜੀ, ਮਤਲਬ ਸੀਲ ਠੰਡੀਆਂ ਨੇ, ਕੋਈ ਇਹੀ ਜਿਹੀ ਗੱਲ ਨਹੀਂ ਹੈਗੀ ਕਿ ਹਾਂ।
ਸੀਲ ਵਾਲੀ ਤੁਹਾਨੂੰ ਗਰੰਟੀ ਗੱਲ ਆ, ਠੰਡੀਆਂ ਪੂਰੀਆਂ ਨੇ। ਹਾਂਜੀ, ਆ ਵੀ ਐਵੇਂ ਹੀ ਆ ਹੜਾ
ਆਹ ਦੇਖੋ ਜੀ, ਕਰੋ ਚੈੱਕ, ਮਤਲਬ ਕੋਈ ਉਹ ਨਹੀਂ, ਤੇ ਪੰਜ ਸੱਤ ਦਿਨ ਰਹਿੰਦੇ ਨੇ ਸੂਣ ਦੇ ਹੈ ਨਾ ਜੀ।
ਲਓ ਬਾਈ, ਇੰਨਾ ਕੁ ਟਾਈਮ ਆ ਬਸ ਪੰਜ ਚਾਰ। ਹਾਂਜੀ ਹਾਂ, ਦੋਵੇਂ ਸੇਲ ਨੇ ਜੀ।
ਤੇ ਦੋਨੇ ਸੇਲ ਨੇ ਹੈ ਨਾ ਬਈ? ਦੋਵੇਂ ਸੇਲ ਨੇ, ਠੀਕ ਹੈ ਜੀ। ਤੇ ਜਿਹੜੇ ਭਰਾ ਨੇ ਲੈਣੀਆਂ ਹੁਣ, ਉਹ ਨੰਬਰ ਆਪਾਂ ਨੇ ਬੋਲਤਾ ਵਿੱਚ, ਤੇ ਬਾਈ ਨਾਲ ਸੰਪਰਕ ਕਰ ਸਕਦਾ। ਇੱਕ ਵਾਰ ਐਡਰੈਸ ਫਿਰ ਬੋਲ ਦਿੰਦੇ ਆ ਕਿ ਪਟਿਆਲਾ ਜ਼ਿਲ੍ਹਾ, ਪਿੰਡ ਬਾਰਨ, ਸਰਹੰਦ ਰੋਡ ਦੇ ਉੱਪਰ, ਪਟਿਆਲੇ ਤੋਂ ਸੱਤ ਅੱਠ ਕਿਲੋਮੀਟਰ ਜਿਹੜਾ ਸਰਹੰਦ ਵੱਲ ਨੂੰ ਪਿੰਡ ਹੈ ਇਹ। ਤੇ ਆਹ ਦੇਖੋ, ਪਸ਼ੂ ਜ਼ਿਆਦਾ ਹੋਣ ਕਰਕੇ ਨਾ ਬਾਈ ਨੂੰ ਆਹ ਇਹਨਾਂ ਦੀਆਂ ਮਾਵਾਂ ਵੀ ਇੱਥੇ ਹੀ ਖੜੀਆਂ ਨੇ ਇਹਨਾਂ ਦੇ ਵਿੱਚ, ਤੇ ਇਸ ਕਰਕੇ ਸੇਲ ਕਰਨੇ ਪੈ ਰਹੇ ਨੇ, ਅਦਰਵਾਈਜ਼ ਜਗ੍ਹਾ ਦੀ ਤੰਗੀ ਆ। ਆਹ ਦੇਖੋ ਤੁਸੀਂ, ਮੈਨੂੰ ਲੱਗਦਾ ਨਹੀਂ ਵੀ ਕਿਤੇ ਕੋਈ ਪਸ਼ੂ ਖੜਨ ਨੂੰ ਜਗ੍ਹਾ ਹੋਊਗੀ। ਇਹ ਸਾਰੀਆਂ ਦਿੱਕਤਾਂ ਦੇਖੋ, ਆਹ ਹੋਰ ਝੋਟੀਆਂ ਤਿਆਰ ਹੋ ਰਹੀਆਂ ਨੇ, ਇਸ ਕਰਕੇ ਸੇਲ ਕਰਨੀਆਂ ਪੈ ਰਹੀਆਂ ਨੇ। ਸੋ ਧੰਨਵਾਦ ਜੀ ਸਾਰੇ ਭਰਾਵਾਂ ਦਾ ਜੁੜਨ ਦੇ ਲਈ।